ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਮੈਂ ਪਹੁੰਚਿਆ ਜੀ ਪਿੰਡ ਚੱਕ ਜਾਨੀਸਰ ਛੀਂਬੇਵਾਲਾ, ਜਿੱਥੇ ਕਿ ਨਵੀਂ ਦੁਕਾਨ ਖੁੱਲ੍ਹ ਚੁੱਕੀ ਹੈ ਜੀ ਰੈਡੀਮੇਡ ਕੱਪੜਿਆਂ ਦੀ, BS collection. ਤੁਸੀਂ ਬੋਰਡ ਦੇਖ ਸਕਦੇ ਹੋ ਤੇ ਉਸ ਦੇ ਉੱਪਰ ਮੋਬਾਈਲ ਨੰਬਰ ਵੀ ਲਿਖੇ ਹੋਏ ਨੇ, ਤੁਸੀਂ ਕੰਟੈਕਟ ਕਰਕੇ ਵੀ ਆ ਸਕਦੇ ਹੋ। 7527810429, 9465510429, 99140 93821। ਸੋ ਹੁਣ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ, ਤੁਸੀਂ ਪਿੰਡ ਦੇ ਵਿੱਚੋਂ ਹੀ ਵਧੀਆ ਵਾਜਬ ਰੇਟਾਂ ਤੇ, ਸ਼ਹਿਰ ਨਾਲੋਂ ਸਸਤੇ ਰੇਟਾਂ ਤੇ ਕੱਪੜੇ ਖਰੀਦ ਸਕਦੇ ਹੋ। ਸੋ ਇੱਧਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਜੀ, ਪੈਂਟਾਂ ਸ਼ਰਟਾਂ ਵੀ ਇੱਧਰ ਪਈਆਂ ਹੋਈਆਂ ਨੇ ਕਾਊਂਟਰ ਤੇ, ਤੇ ਜਿਹੜੇ ਇੱਧਰ ਸਲੈਕਸ ਸੂਟ ਨੇ ਗਰਮ, ਜਿਹੜੇ ਸਿਆਲਾਂ ਦੇ ਵਿੱਚ ਆਪਾਂ ਕਹਿ ਦਿੰਦੇ ਆ, ਉਹ ਵੀ ਪਏ ਹੋਏ ਨੇ। ਤੇ ਜਰਾਬਾਂ ਵੀ ਬਹੁਤ ਵਧੀਆ ਕੁਆਲਿਟੀ ਦੀਆਂ ਜੋਕੀ ਦੀਆਂ ਪਈਆਂ ਹੋਈਆਂ ਨੇ ਇੱਥੇ ਜੀ, ਜੋਕੀ ਦੀਆਂ ਜਰਾਬਾਂ ਵੀ ਪਈਆਂ ਹੋਈਆਂ ਨੇ। ਤੇ ਇੱਧਰ ਪਰਫਿਊਮ, ਉਹ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ ਜੀ। ਸਾਰੀਆਂ ਕੰਪਨੀਆਂ ਦੇ ਪਰਫਿਊਮ ਪਏ ਹੋਏ ਨੇ, ਡੈਨਵਰ ਤੇ ਬਾਕੀ ਹੋਰ ਵੀ ਕੁਆਲਿਟੀਆਂ ਦੇ ਪਏ ਹੋਏ ਨੇ। ਤੇ ਜੀਨ ਦੀਆਂ ਪੈਂਟਾਂ ਜੀ, ਜੋ ਕਿ ਬਹੁਤ ਵਧੀਆ ਕੁਆਲਿਟੀ ਦੀਆਂ, ਇੱਥੋਂ ਤੁਸੀਂ ਖਰੀਦ ਸਕਦੇ ਹੋ। ਤੇ ਜਿਹਦੇ ਵਿੱਚ ਆਪਾਂ ਇੱਧਰ ਪਏ ਨੇ ਜੀ ਦੂਜੇ ਆਪਣੇ ਬਲੇਜ਼ਰ, ਠੀਕ ਹੈ ਜੀ, ਇਹ ਵੀ ਵਾਜਬ ਰੇਟਾਂ ਤੇ ਮਿਲਣਗੇ। ਤੇ ਇੱਧਰ ਤੁਹਾਨੂੰ ਬਾਸਕਟ ਜਿਹੜੀ ਹਨਾ ਜੀ, ਕੁੜਤੇ ਪਜਾਮੇ ਨਾਲ ਪਾਉਣ ਵਾਲੀ ਸਪੈਸ਼ਲ, ਪਿੰਡਾਂ ਦੇ ਵਿੱਚ ਜਿਹੜਾ ਪਿੰਡਾਂ ਦਾ ਹਨਾ ਜੀ ਟੌਰ ਵੱਖਰਾ ਹੀ ਹੁੰਦਾ ਕਹਿੰਦੇ, ਤੇ ਕੁੜਤੇ ਪਜਾਮੇ ਨਾਲ ਪਾਉਂਦੇ ਹਾਂ ਆਪਾਂ, ਠੀਕ ਹੈ ਜੀ, ਬਾਸਕਟ ਉਹ ਵੀ ਇੱਥੇ ਤੁਹਾਨੂੰ ਵਾਜਬ ਰੇਟਾਂ ਤੇ ਮਿਲੇਗੀ। ਤੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਵੀਰ ਬਣ ਕੇ, ਹਨਾ ਜੀ। ਤੇ ਬਾਕੀ ਵੀਰ ਨੇ ਆਪਣੇ ਨੇ ਕੰਮ ਨਵਾਂ ਕੀਤਾ ਹੋਇਆ ਤੇ ਸਪੋਰਟ ਜ਼ਰੂਰ ਕਰਿਓ ਇਹਨਾਂ ਦੀ, ਹਨਾ ਜੀ, ਤੇ ਜੋ ਕਿ ਕੰਮ ਵੱਧ ਤੋਂ ਵੱਧ ਇਹਨਾਂ ਦਾ ਹੋ ਸਕੇ ਤੇ ਕਿਰਪਾ ਕਰਿਓ। ਤੇ ਬਹੁਤ ਜਲਦੀ ਕੋਈ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਦਿਓ ਆਗਿਆ, ਧੰਨਵਾਦ।